ਲਗਾਤਾਰ ਬੰਦ ਦੀਆਂ ਕਾਲਾਂ ਆਉਂਦੀਆਂ ਨੇ ਪੰਜਾਬ ਦੇ ਵਿੱਚ ਜਥੇਬੰਦੀਆਂ ਦੇ ਵੱਲੋਂ, ਤੁਹਾਨੂੰ ਲੱਗਦਾ ਕਿ ਇਸ ਚੀਜ਼ ਦੇ ਨਾਲ ਸਰਕਾਰ ਤੇ ਅਸਰ ਪਊਗਾ?
ਪੂਰੀ ਮਨੁੱਖਤਾ ਹੈਗੀ ਆ, ਸਰਕਾਰ ਦੀ ਆਪੇਸ਼ਾਹੀ ਫਰਮਾਨਾਂ ਤੋਂ ਤੰਗ ਹੈ। ਬੰਦ ਦੇ ਸੱਦੇ ਦਾ ਸਰਕਾਰ ਤੇ ਅਸੀਂ ਸਮਝਦੇ ਵੀ ਬਹੁਤ ਵੱਡਾ ਅਸਰ ਪੈਣ ਵਾਲਾ ਹੈ।
ਕਿਸਾਨ ਜਥੇਬੰਦੀਆਂ ਤੇ ਇਹਦਾ ਮਾੜਾ ਅਸਰ ਨਹੀਂ ਪੈਂਦਾ ਜਦੋਂ ਲੋਕਾਂ ਨੂੰ ਰੋਕਿਆ ਜਾਂਦਾ? ਲੋਕ ਨਾਰਾਜ਼ ਵੀ ਹੁੰਦੇ ਆ ਬਹੁਤ ਜ਼ਿਆਦਾ।
ਲੋਕ ਸਮਝਦਾਰ ਹੋ ਗਏ ਜੀ, ਲੋਕ ਅੱਜ ਦੇਖੋ ਮਜਬੂਰਨ ਨਹੀਂ ਰੋਕਿਆ ਗਿਆ।
ਪੰਜਾਬ ਬੰਦ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰੋਟੈਸਟ ਚੱਲ ਰਹੇ ਆ ਤੇ ਬਰਨਾਲਾ ਦੇ ਵਿੱਚ ਜੋ ਬੜਬੜ ਟੋਲ ਪਲਾਜ਼ਾ, ਉੱਥੇ ਕਿਸਾਨ ਆਗੂਆਂ ਦੇ ਵੱਲੋਂ ਬੰਦ ਦਾ ਜੋ ਸੱਦਾ ਹੈ ਉਸ ਨੂੰ ਜਿਹੜਾ ਲਾਗੂ ਕੀਤਾ ਜਾ ਰਿਹਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ, ਲਗਾਤਾਰ ਬੰਦ ਦੀਆਂ ਕਾਲਾਂ ਆਉਂਦੀਆਂ ਨੇ ਪੰਜਾਬ ਦੇ ਵਿੱਚ ਜਥੇਬੰਦੀਆਂ ਦੇ ਵੱਲੋਂ, ਤੁਹਾਨੂੰ ਲੱਗਦਾ ਕਿ ਇਸ ਚੀਜ਼ ਦੇ ਨਾਲ ਸਰਕਾਰ ਤੇ ਅਸਰ ਪਊਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਜਗਜੀਤ ਸਿੰਘ, ਬਲਾਕ ਪ੍ਰਧਾਨ ਬੀਕੇਯੂ ਸਿੱਧੂਪੁਰ।
ਹੂੰ
ਦੇਖਦੇ ਤਾਂ ਇਹ ਆ ਵੀ ਜਿਹੜਾ ਪੰਜਾਬ ਬੰਦ ਦਾ ਸੱਦਾ ਹੈ, ਸੱਦਾ ਦੇਣ ਦੇ ਉਪਰੰਤ ਇਹ ਆ ਵੀ ਲੋਕਾਂ ਨੇ ਆਪ ਮੁਹਾਰੇ ਹੋ ਕੇ ਟੋਟਲੀ ਅਸੀਂ ਅੱਜ ਫੋਨ ਆਏ ਆ ਬੈਂਕਾਂ 'ਚੋਂ ਹੋਰ ਕਿਤੇ ਸਾਰੇ ਬੰਦ ਕੀਤਾ ਵਿਆ ਵੀ ਜਿਹੜੀ ਪੂਰੀ ਮਨੁੱਖਤਾ ਹੈਗੀ ਆ ਸਰਕਾਰ ਦੀ ਆਪੇਸ਼ਾਹੀ ਫਰਮਾਨਾਂ ਤੋਂ ਤੰਗ ਹੈ।
ਹੂੰ ਹੂੰ
ਇਸ ਲਈ ਬੰਦ ਦੇ ਸੱਦੇ ਦਾ ਸਰਕਾਰ ਤੇ ਅਸੀਂ ਸਮਝਦੇ ਵੀ ਬਹੁਤ ਵੱਡਾ ਅਸਰ ਪੈਣ ਵਾਲਾ ਹੈ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਤੇ।
ਹੂੰ ਕਿਸਾਨ ਜਥੇਬੰਦੀਆਂ ਤੇ ਇਹਦਾ ਮਾੜਾ ਅਸਰ ਨਹੀਂ ਪੈਂਦਾ ਜਦੋਂ ਲੋਕਾਂ ਨੂੰ ਰੋਕਿਆ ਜਾਂਦਾ? ਲੋਕ ਨਾਰਾਜ਼ ਵੀ ਹੁੰਦੇ ਆ ਬਹੁਤ ਜ਼ਿਆਦਾ।
ਲੋਕ ਸਮਝਦਾਰ ਹੋ ਗਏ ਜੀ, ਲੋਕ ਅੱਜ ਦੇਖੋ ਮਜਬੂਰਨ ਨਹੀਂ ਰੋਕਿਆ ਗਿਆ, ਬੰਦ ਦਾ ਸੱਦਾ ਹੀ ਦਿੱਤਾ।
ਹੂੰ
ਸਾਰੀਆਂ ਆਰਗੇਨਾਈਜੇਸ਼ਨਾਂ ਬਿਜਲੀ ਬੋਰਡ ਦੀਆਂ ਹੋਈਆਂ, ਡਾਕਟਰ ਪ੍ਰੈਕਟੀਸ਼ਨ ਹੋ ਗਏ ਸਾਰੇ, ਮਤਲਬ ਰੋਡਵੇ ਦੇ ਹੋ ਗਏ, ਟੈਕਸੀ ਹੋ ਗਏ, ਦੁੱਧ ਵਾਲੇ ਹੋ ਗਏ, ਸਾਰਿਆਂ ਨੇ ਜਾ ਕੇ ਮਤਲਬ ਖਨੌਰੀ 'ਤੇ ਜਾ ਕੇ ਪ੍ਰੈਸ ਕਾਨਫਰੰਸ ਕਰਕੇ ਆਪ ਸਮਰਥਨ ਦਿੱਤਾ ਪੂਰਾ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੇ ਸਮਰਥਨ 'ਚ ਹੈ।
ਹੂੰ ਹੂੰ
ਕਿਉਂਕਿ ਜਿਹੜੀ ਇੰਡੀਆ ਲੈ ਲਈਏ, ਪੰਜਾਬ ਲਾ ਲਈਏ, ਇਹਦਾ ਮੋਢੀ ਕਿਸਾਨੀ ਹੈ।
ਹੂੰ
ਕਿਸਾਨੀ ਨਾਲ ਇਹ ਸਾਰਾ ਸਿਸਟਮ ਚੱਲਦਾ ਹੈ। ਦੁੱਧ ਦਾ ਕੰਮ ਹੋਇਆ, ਸ਼ਹਿਰੀ ਛੋਟੇ ਦੁਕਾਨਦਾਰ ਦਾ ਕੰਮ ਹੋਇਆ, ਛੋਟੇ ਦੁਕਾਨਦਾਰ ਵੀ ਇੱਥੋਂ ਤੱਕ ਇਹ ਹੈ ਪੂਰੀ ਹਮਾਇਤ 'ਚ ਨੇ, ਕਿਉਂਕਿ ਵੱਡੇ ਮੌਲ ਆ ਰਹੇ ਨੇ ਜਿਹੜੇ ਲੋਟ ਕਾਰਪੋਰੇਟਾਂ ਦੇ, ਇੱਕ ਇੱਕ ਮੌਲ ਸੈਂਕੜੇ ਦੁਕਾਨਾਂ ਨੂੰ ਜਿਹੜਾ ਹੈਗਾ ਡਿਸਟਰਬ ਕਰ ਰਿਹਾ। ਇਸ ਲਈ ਸਾਰੇ ਛੋਟੇ ਦੁਕਾਨਦਾਰ ਵੀ ਇਸ ਸਮਰਥਨ ਦੇ ਵਿੱਚ ਨੇਗੇ ਔਰ ਸਾਰੇ ਖੁੱਲ੍ਹ ਕੇ ਇਹਦੇ ਵਿੱਚ ਚੱਲੇ ਹੋਏ ਨੇ।
ਹੂੰ ਇੱਕ ਪਾਸੇ ਤਾਂ ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਮਰਨ ਵਰਤ ਡੱਲੇਵਾਲ ਦਾ ਚੱਲ ਰਿਹਾ, ਪੈਂਤੀ ਛੱਤੀ ਦਿਨ ਹੋ ਗਏ ਉਹਨਾਂ ਨੂੰ। ਇਹ ਸਰਕਾਰ ਦੇ ਵੱਲੋਂ ਜਿਵੇਂ ਹੁਣ ਰਾਤ ਦੀਆਂ ਖਬਰਾਂ ਆਈਆਂ ਕਿ ਪ੍ਰੈਸ਼ਰ ਪਾਇਆ ਜਾ ਰਿਹਾ, ਚੁੱਕਿਆ ਜਾ ਸਕਦਾ, ਅੱਜ ਰਾਤ ਨੂੰ ਵੀ ਕੋਈ ਕਾਰਵਾਈ ਹੋ ਸਕਦੀ ਹੈ, ਤਾਂ ਇਸ ਦਾ ਮਾਹੌਲ ਕਿਸ ਤਰ੍ਹਾਂ ਦਾ ਬਣ ਰਿਹਾ?
ਇਹਦਾ ਖਾਸ ਤਾਂ ਖਾਲਸਾ ਪੂਰਾ ਬਣਿਆ ਹੋਇਆ ਜੀ ਚੱਕਣ ਦਾ। ਦੇਖੋ ਪ੍ਰਧਾਨ ਜੀ ਵੀ ਵਾਰ-ਵਾਰ ਰਿਕੁਐਸਟ ਕਰਦੇ ਆ ਵੀ ਜਿਹੜਾ ਆਪਣਾ ਅੰਦੋਲਨ ਹੈ, ਸਰਕਾਰ ਕਿਤੇ ਇਹਨੂੰ ਫੇਲ ਕਰਨ ਦੀ ਬਜਾਏ ਮੈਨੂੰ ਚੱਕ ਕੇ ਨਾ ਲੈ ਜੇ, ਵੀ ਤੁਸੀਂ ਜਿਹੜੀ ਆਪਣੀ ਜਿਹੜੀ ਲੜਾਈ ਹੈਗੀ ਆ ਮੈਨੂੰ ਇੱਥੋਂ ਚੱਕਣ ਤੋਂ ਬਚਾਓ, ਆਪਾਂ ਲੜਾਈ ਜਿੱਤਾਂਗੇ।
ਹੂੰ ਹੂੰ ਹੂੰ
ਇਸ ਲਈ ਅਸੀਂ ਪੂਰਾ ਮਨ ਤਨਦੇਹੀ ਨਾਲ ਆਪਦੀ ਡਿਊਟੀ ਨਿਭਾ ਰਹੇ ਹਾਂ ਔਰ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਵੀ ਇੱਦਾਂ ਦੀ ਕੋਈ ਅਣਗਹਿਲੀ ਮਤਲਬ ਪ੍ਰਸ਼ਾਸਨ ਨਾ ਕਰੇ ਜਿਹਦੇ ਨਾਲ ਜਾਨੀ ਨੁਕਸਾਨ ਹੋਵੇ ਔਰ ਇਹਦਾ ਬੁਰਾ ਅਸਰ ਸਰਕਾਰ 'ਤੇ ਪਵੇ ਜਾਂ ਕਿਸਾਨੀ 'ਤੇ ਪਵੇ।
ਹੂੰ
ਇਸ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ।
ਹੂੰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਡੱਲੇਵਾਲ ਨੂੰ ਚੱਕਿਆ ਜਾਂਦਾ, ਫਿਰ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਇੱਥੇ ਹੀ ਰਹੋਗੇ ਜਾਂ ਫਿਰ ਬਾਰਡਰ ਤੇ ਜਾ ਰਹੇ ਹੋ?
ਕਾਰਵਾਈ ਤਾਂ ਇਹ ਹੈ ਜੀ, ਡੱਲੇਵਾਲ ਸਾਹਿਬ ਨੂੰ ਪਹਿਲਾਂ ਤਾਂ ਇਹ ਹੈ ਵੀ ਜੇ ਚੱਕਣ ਵਾਲੀ ਗੱਲ ਨਹੀਂ ਹੈਗੀ ਵੀ ਸਾਡੀ ਇਹ ਹੱਦ ਤੱਕ, ਜੇ ਸਾਡੀਆਂ ਜਾਨਾਂ ਹੀ ਲੱਗ ਗਈਆਂ ਫਿਰ ਤਾਂ ਡੱਲੇਵਾਲ ਸਾਹਿਬ ਨੂੰ ਚੱਕਿਆ ਜਾ ਸਕਦਾ, ਨਹੀਂ ਤਾਂ ਚੱਕਣ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਡੱਲੇਵਾਲ ਸਾਹਿਬ।
ਮਤਲਬ ਤੁਸੀਂ ਆਪਣੇ ਵੱਲੋਂ ਪੂਰੀ ਤਿਆਰੀ ਦੇ ਵਿੱਚ ਹੋ?
ਅਸੀਂ ਬਿਲਕੁਲ ਮਰਨ ਤੱਕ ਤਿਆਰ ਹਾਂ ਜੀ। ਉਦੋਂ ਪਹਿਲਾਂ ਜੇਕਰ ਪ੍ਰਸ਼ਾਸਨ ਚੱਕਦਾ ਤਾਂ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਚੱਕੂਗਾ, ਉਦੋਂ ਪਹਿਲਾਂ ਪ੍ਰਸ਼ਾਸਨ ਮਤਲਬ ਡੱਲੇਵਾਲ ਸਾਹਿਬ ਨੂੰ ਚੱਕ ਨਹੀਂ ਸਕਦਾ।
ਹੱਲ ਕੀ ਲੱਗਦਾ ਤੁਹਾਨੂੰ? ਕਿਉਂਕਿ ਸਰਕਾਰ ਤਾਂ ਅਜੇ ਵੀ ਕੋਈ ਜ਼ਿਆਦਾ ਇਸ ਗੱਲ ਦੇ ਉੱਤੇ ਆਉਂਦੀ ਦਿਖਾਈ ਨਹੀਂ ਦੇ ਰਹੀ, ਭਾਵੇਂ ਕੋਈ ਮੀਟਿੰਗ ਦਾ ਸਿਲਸਿਲਾ ਹੋਵੇ, ਕੋਈ ਇਸ ਤਰ੍ਹਾਂ ਦਾ ਸ਼ੁਰੂ ਨਹੀਂ ਹੋਇਆ। ਡੱਲੇਵਾਲ ਸਾਹਿਬ ਦਾ ਮਰਨ ਵਰਤ ਚੱਲ ਰਿਹਾ, ਤੁਸੀਂ ਪੰਜਾਬ ਬੰਦ ਕਰਕੇ ਬੈਠੇ ਹੋ, ਹੱਲ ਕਿਵੇਂ ਹੋਊ?
ਹੱਲ ਤਾਂ ਇਹ ਹੈ ਵੀ ਸਰਕਾਰਾਂ ਦੇਖੋ ਤਾਨਾਸ਼ਾਹੀ ਸਰਕਾਰਾਂ ਨੇ, ਇਹਦਾ ਹੱਲ ਤਾਂ ਲੋਕਾਂ ਦਾ ਹਜੂਮ ਜਦੋਂ ਇਕੱਠਾ ਹੁੰਦਾ, ਤਾਨਾਸ਼ਾਹੀ ਸਰਕਾਰਾਂ ਨੂੰ ਕਦੇ ਵੀ ਹੈ ਪਹਿਲਾਂ ਤੋਂ ਲੈ ਕੇ ਦੇਖੋ ਝੁਕਣਾ ਪੈਂਦਾ, ਲੋਕਾਂ ਦੇ ਹਜੂਮ ਮੂਹਰੇ ਝੁਕਣਾ ਹੀ ਪੈਣਾ, ਕਿਉਂਕਿ ਜਿਹੜਾ ਹੱਲ ਇਹ ਨਹੀਂ ਹੈਗਾ ਵੀ ਹੱਲ ਅਸੀਂ ਕੋਈ ਨਵੀਂ ਚੀਜ਼ ਮੰਗ ਰਹੇ ਹਾਂ। ਸਰਕਾਰਾਂ ਨੇ ਜਿਹੜੇ ਕਾਨੂੰਨ ਬਣਾਏ ਹੋਏ ਆ, ਪਹਿਲਾਂ ਐਮ ਐਸ ਪੀ ਦਾ ਜਦੋਂ ਸਵਾਮੀਨਾਥਨ ਦੀ ਰਿਪੋਰਟ ਬਣਾਈ ਹੈ, ਆਪ ਚੇਅਰਮੈਨ ਸੀਗੇ ਜਿਹੜੇ ਆਪਣੇ ਪੀ ਐਮ ਨੇ ਹੁਣ ਚੌਦਾਂ ਦੇ ਵਿੱਚ ਚੇਅਰਮੈਨ ਸੀ, ਇਹਨਾਂ ਨੇ ਆਪ ਕਮਿਸ਼ਨ ਬਣਾਇਆ, ਉਹਦੇ ਚੇਅਰਮੈਨ ਸੀ ਆਪ, ਇਹਨਾਂ ਨੇ ਆਪ ਕਿਹਾ ਵੀ ਸਵਾਮੀਨਾਥਨ ਦੀ ਰਿਪੋਰਟ ਮੈਂ ਲਾਗੂ ਕਰੂੰਗਾ। ਅਸੀਂ ਤਾਂ ਸਰਕਾਰਾਂ ਦੀਆਂ ਜਿਹੜੀਆਂ ਗੱਲਾਂ ਕਹੀਆਂ ਹੋਈਆਂ ਨੇ, ਮੈਨੀਫੈਸਟੋ ਦੌਰਾਨ ਕੀਤੇ ਹੋਏ ਵਾਅਦੇ ਆ, ਉਹੀ ਮੰਗ ਰਹੇ ਆ ਨਾ।
ਹੂੰ
ਨਵੀਂ ਚੀਜ਼ ਤਾਂ ਕੋਈ ਮੰਗ ਨਹੀਂ ਰਹੀ ਵੀ ਹੱਲ ਨਾ ਹੋਵੇ, ਜਿਹੜੀ ਚੀਜ਼ ਦਾ ਵੀ ਹੱਲ ਨਹੀਂ ਹੈਗਾ। ਹੱਲ ਤਾਂ ਹੈ, ਪਰ ਸਰਕਾਰਾਂ ਜਿਹੜੀਆਂ ਹੈਗੀਆਂ ਅੱਜ ਕਾਰਪੋਰੇਟ ਘਰਾਣਿਆਂ ਦੀ ਬੁੱਕਲ 'ਚ ਬਹਿ ਕੇ ਸਿਸਟਮ ਨੂੰ ਜਿਹੜਾ ਹੈਗਾ ਕੁਦਰਤੀ ਪੁਰਾਣਾ ਸਿਸਟਮ ਚੱਲਿਆ ਆਉਂਦਾ, ਮਾਨਵਤਾ ਦਾ ਸਿਸਟਮ ਚੱਲਿਆ ਆਉਂਦਾ, ਉਹਦੇ ਵਿੱਚ ਬੁੱਕਲ 'ਚ ਬਹਿ ਕੇ ਕਾਰਪੋਰੇਟਾਂ ਦੀ 'ਚ ਉਹ ਲੋਕਾਂ ਨੂੰ ਮਤਲਬ ਮਾਰਨਾ ਚਾਹੁੰਦੇ ਆ।
ਹੂੰ ਇੱਕ ਪਾਸੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਨੇ ਨੌਂ ਜਨਵਰੀ ਦਾ ਨਵਾਂ ਪ੍ਰੋਗਰਾਮ ਦਿੱਤਾ ਮੋਗੇ ਦੇ ਵਿੱਚ ਕਨਵੈਨਸ਼ਨ ਕਰਨ ਦਾ। ਤੁਹਾਨੂੰ ਲੱਗਦਾ ਕਿ ਅਜੇ ਵੀ ਏਕਾ ਨਹੀਂ ਹੋ ਰਿਹਾ? ਜਿਹੜੀ ਚੀਜ਼ ਹੋਣੀ ਚਾਹੀਦੀ ਆ ਉਹ ਹੋਣੀ ਚਾਹੀਦੀ ਆ।
ਦੇਖੋ ਉਹਨਾਂ ਦਾ ਜਿਹੜਾ ਹੈਗਾ ਜੀ ਕਹਿਣ ਦਾ ਮਤਲਬ ਇਹ ਆ ਵੀ ਦੇਖੋ ਮੰਗਾਂ ਨਾਲ ਅਸੀਂ ਸਹਿਮਤ ਹਾਂ, ਉਹ ਕਹਿ ਰਹੇ ਮੰਗਾਂ ਨਾਲ ਅਸੀਂ ਬਿਲਕੁਲ ਸਹਿਮਤ ਹਾਂ, ਪਰ ਜਿਹੜਾ ਹੈ ਤਰੀਕਾ ਸਾਨੂੰ ਨਹੀਂ ਸਹਿਮਤ ਹੈਗਾ।
ਹੂੰ ਹੂੰ ਹੂੰ
ਅਸੀਂ ਦੂਸਰੇ ਪਾਸੇ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਆਪਾਂ ਕਿਸੇ ਚੀਜ਼ ਦੀ ਕੋਈ ਸਰਕਾਰ ਨੇ ਮੰਗ ਮੰਨ ਲਈ ਹੈ, ਆਪਾਂ ਵੀਹ ਦੇ ਵਿੱਚ ਉੱਠ ਕੇ ਆਏ ਹਾਂ, ਸਰਕਾਰ ਨੂੰ ਕਹਿ ਕੇ ਆਏ ਹਾਂ ਵੀ ਨਹੀਂ ਤਾਂ ਅਸੀਂ ਦੁਬਾਰਾ ਆਵਾਂਗੇ, ਜਿਹੜਾ ਅਸੀਂ ਘੋਲ ਹੈਗਾ ਉਹਨੂੰ ਮੁਲਤਵੀ ਨਹੀਂ ਕਰਕੇ ਆਏ, ਉਹਨੂੰ ਮਤਲਬ ਰੱਖ ਕੇ ਆਏ ਹਾਂ, ਮੁਲਤਵੀ ਕਰਕੇ ਆਏ ਹਾਂ, ਖਤਮ ਨਹੀਂ ਕਰਕੇ ਆਏ।
ਹੂੰ ਦੁਬਾਰੇ ਚੱਲੋ। ਹੂੰ
ਇਸ ਲਈ ਸਾਡਾ ਟਾਈਮ ਬਣਦਾ ਸੀ, ਪੀਰੀਅਡ ਸੀ, ਕਿਉਂਕਿ ਪਹਿਲਾਂ ਵੀ ਜਦੋਂ ਸਰਕਾਰ ਨੇ ਮੰਨਿਆ, ਮੰਗਾਂ ਮੰਨੀਆਂ ਨੇ, ਇਹ ਚੀਜ਼ਾਂ ਕਰੀਆਂ ਨੇ, ਉਦੋਂ ਵੀ ਯੂਪੀ ਦੀ ਚੋਣ ਆਉਣ ਵਾਲੀ ਸੀ ਤਾਂ ਕਰਕੇ ਸਰਕਾਰ ਝੁਕੀ ਆ।
ਹੂੰ ਹੂੰ
ਹੁਣ ਵੀ ਵਾਇਰਲ ਚੋਣ ਆਉਣ ਵਾਲੀ ਸੀ ਤਾਂ ਕਰਕੇ ਦੁਬਾਰੇ ਬੈਠਣਾ ਬਣਦਾ ਸੀਗਾ।
ਹੂੰ
ਚਲੋ ਉਹਨਾਂ ਦੀ ਅੱਡੋ ਵੱਖਰਾ ਵੱਖਰਾ ਖਿਆਲ ਆ ਵੀ ਕਦੋਂ ਮੰਨਣਾ, ਤੀਹ ਸਾਲ ਬਾਅਦ ਆਉਂਦਾ ਜੀ। ਦੇਖੋ ਤੀਹ ਸਾਲ ਬਾਅਦ ਤਾਂ ਜਿਹੜੇ ਹਿਸਾਬ ਨਾਲ ਸਰਕਾਰ ਲੱਗੀ ਹੋਈ ਹੈ, ਕਾਰਪੋਰੇਟ ਦੇ ਹੱਕਾਂ 'ਚ ਖੜੀ ਹੋਈ ਆ, ਸਾਨੂੰ ਤਾਂ ਲੱਗਦਾ ਵੀ ਜੇ ਨਾ ਅੰਦੋਲਨ ਕਰੇਗੇ ਤਾਂ ਇਹ ਦੋ ਸਾਲਾਂ 'ਚ ਇਹਨੇ ਮਤਲਬ ਸਾਰਾ ਕੁਝ ਪ੍ਰਾਈਵੇਟ ਕਰ ਦੇਣਾ ਜੀ।
ਹੂੰ ਜਿਹੜੀ ਗੱਲ ਉਹਨਾਂ ਨੇ ਕਹੀ ਹੈ, ਜਿਹੜੀ ਮੀਟਿੰਗ ਪੰਧੇਰ ਸਾਹਿਬ ਨਾਲ ਹੋਈ ਸੀ ਪਟਿਆਲੇ ਦੇ ਵਿੱਚ, ਤੁਸੀਂ ਤੁਹਾਡੀ ਜਥੇਬੰਦੀ ਦਾ ਉਹ 'ਚ ਕੋਈ ਆਗੂ ਨਹੀਂ ਗਿਆ। ਉਹ ਕਹਿੰਦੇ ਅਸੀਂ ਤਾਂ ਸੱਦ ਰਹੇ ਹਾਂ, ਏਕੇ ਕਰਨ ਵਾਸਤੇ ਮੀਟਿੰਗਾਂ ਕਰ ਰਹੇ ਹਾਂ, ਤੁਹਾਡੀ ਜਥੇਬੰਦੀ ਅੱਗੇ ਪਹਿਲ ਨਹੀਂ ਕਰ ਰਹੀ।
ਨਹੀਂ, ਪਹਿਲ ਵਾਲੀ ਕੋਈ ਗੱਲ ਨਹੀਂ ਜੀ। ਪੰਧੇਰ ਸਾਹਿਬ ਤੇ ਜਿਹੜੀ ਕੇ ਕੇ ਐਮ ਹੈ ਤੇ ਐਸ ਕੇ ਐਮ ਗੈਰ ਰਾਜਨੀਤਿਕ ਆ, ਦੋਵੇਂ ਜਿਹੜੇ ਹੈਗੇ ਆ ਇਕੱਠੇ ਲੜ ਰਹੇ ਨੇ।
ਹੂੰ ਹੂੰ ਹੂੰ
ਦੋਵਾਂ ਦਾ ਇੱਕ ਨੁਮਾਇੰਦਾ ਦੇ ਜਾਂਦਾ ਤਾਂ ਵੀ ਇੱਕੋ ਹੀ ਗੱਲ ਆ ਜੀ, ਦੋ ਜਾਂਦੇ ਆ ਤਾਂ ਵੀ ਇੱਕੋ ਹੀ ਗੱਲ ਆ। ਕਿਉਂਕਿ ਇੱਧਰ ਜਿਹੜਾ ਮੋਰਚਾ ਹੈਗਾ ਪੀਕ ਤੇ ਆ ਖਨੌਰੀ ਦਾ, ਇੱਧਰ ਪਲ ਪਲ ਦੀ ਜਿਹੜੀ ਹੈਗੀ ਆ, ਜਿਵੇਂ ਮੰਨ ਲਓ ਸੀਨੀਅਰ ਲੀਡਰ ਨੇ ਜਾਣਾ ਹੁੰਦਾ ਜੀ ਐਡੇ ਵੱਡੀ ਮੀਟਿੰਗ ਦੇ ਵਿੱਚ, ਉਹ ਸਾਡੇ ਪੰਧੇਰ ਸਾਹਿਬ ਗਏ ਨੇ ਜੀ ਉਹਦੇ 'ਚ।
ਹਾਂ, ਨਹੀਂ, ਉਹ ਤਾਂ ਕਹਿੰਦੇ ਵੀ ਦੋਵੇਂ ਜਥੇਬੰਦੀਆਂ, ਦੋਵੇਂ ਫੋਰਮ ਹੀ ਇਕੱਠੇ ਹੈ ਨਹੀਂ, ਇੱਕ ਫੋਰਮ ਜਿਹੜਾ ਸ਼ੰਭੂ ਤੇ ਚੱਲ ਰਿਹਾ ਉਹ ਅਲੱਗ ਸੋਚ ਨਾਲ ਚੱਲਦਾ, ਇੱਧਰਲਾ ਅਲੱਗ ਸੋਚ ਤੇ ਹੈ।
ਸਾਂਝਾ ਮੋਰਚਾ ਜੀ, ਕਿਉਂਕਿ ਸਾਂਝਾ ਮੋ ਫੋਰਮ ਸਾਂਝ ਨਹੀਂ ਜੀ, ਬਿਲਕੁਲ ਗਲਤ ਹੈ। ਨਹੀਂ ਜੀ, ਬਿਲਕੁਲ ਗਲਤ ਆ। ਉਹ ਦੇਖੋ, ਉਦੋਂ ਬਾਅਦ ਆਪਣੀ ਪੰਧੇਰ ਸਾਹਿਬ ਦੀ ਆਈ ਹੈ ਇੰਟਰਵਿਊ, ਤੁਸੀਂ ਦੇਖੀ ਹੈ ਵੀ ਜਿਹੜਾ ਸਾਡਾ ਕੋਈ ਵਖਰੇਵਾਂ ਨਹੀਂ, ਕੋਈ ਇੱਦਾਂ ਦਾ ਉਹ ਨਹੀਂ।
ਹੂੰ ਹੂੰ
ਸਾਡੀ ਜਿਹੜੀ ਪਲਾਨ ਆ, ਪਹਿਲਾਂ ਰੋਡ ਮੈਪ ਬਣੇ ਹੋਏ ਆ ਸੌ ਸੌ ਕਰਕੇ ਜਾਣ ਦਾ ਔਰ ਇੱਧਰ ਮਰਨ ਵਰਤ 'ਤੇ ਬੈਠਣ ਦਾ।
ਹੂੰ
ਉਸ ਤੋਂ ਬਾਅਦ ਇੱਕ ਦੋ ਜੇਕਰ ਕੋਈ ਸ਼ਹੀਦੀ ਹੁੰਦੀ ਆ, ਇੱਦਾਂ ਦਾ ਵੀ ਕੋਈ ਗੱਲ ਬਣਦੀ ਆ, ਦੂਜਾ ਮਤਲਬ ਸਾਡਾ ਲੀਡਰ ਬੈਠੇਗਾ, ਉਹ ਬਹਿ ਕੇ ਫਾਈਨਲ ਹੋਇਆ ਹੋਇਆ ਜੀ ਦੋਵੇਂ ਮੋਰਚਿਆਂ ਦਾ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਕਿਸਾਨ ਆਗੂਆਂ ਨੇ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਕੋਈ ਵਖਰੇਵਾਂ ਨਹੀਂ ਹੈ ਤੇ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਿਸਾਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਤੇ ਡੱਲੇਵਾਲ ਨੂੰ ਲਗਾਤਾਰ ਮਰਨ ਵਰਤ ਤੋਂ ਉਠਾਉਣ ਦੀ ਜਾਂ ਫਿਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣ ਦੀ ਸੁਪਰੀਮ ਕੋਰਟ ਦੇ ਵੱਲੋਂ ਹਦਾਇਤ ਦਿੱਤੀ ਗਈ ਹੈ।
ਸ਼ੁਕਰੀਆ ਜੀ।
ਉਸ ਨੂੰ ਕਿਵੇਂ ਲਾਗੂ ਕੀਤਾ ਜਾਂਦਾ ਹੈ ਜਾਂ ਫਿਰ ਉਸ ਨੂੰ ਕਿਵੇਂ ਰੋਕਿਆ ਜਾਂਦਾ ਹੈ ਕਿਸਾਨਾਂ ਦੇ ਵੱਲੋਂ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।